ਉਹ ਮਨਾ ਗਏ ਸੋ ਪੁਝੰਗੀ ਸ਼ਬਦ ਖਾਲਸੇ ਪੰਜ ਪੁਝੰਗੀ ਨਿਤਰੇ ਕਿਹੜੇ ਕਿਹੜੇ ਭਾਈ ਦਇਆ ਸਿੰਘ ਸਾਹਿਬ ਜੀ ਭਾਈ ਧਰਮ ਸਿੰਘ ਜੀ ਭਾਈ ਹਿੰਮਤ ਸਿੰਘ ਜੀ ਭਾਈ ਮੋਹਕਮ ਸਿੰਘ ਜੀ ਭਾਈ ਸੈਬ ਸਿੰਘ ਜਾਨ ਚਾਉ ਭਾਈ ਪੰਜ ਪੁਝੰਗੀ ਲੈ ਉਠਾਈ ਪੰਜ ਪੁਝੰਗੀ ਕੱਢੇ ਹਨ ਮਹਾਰਾਜ ਨੇ ਤੇਗ ਦੀ ਧਾਰ ਦੇ ਉੱਤੇ ਹਾਂਜੀ ਚਾਰਾ ਵਰਨ ਇੱਕ ਕੀਏ ਭਰਾਏ ਚਾਰ ਵਰਨਾਂ ਦੇ ਇਹ ਸਾਰੇ ਇੱਕ ਭਰਾ ਬਣਾ ਦਿੱਤੇ ਨੇ ਪ੍ਰਥਮ ਦਇਆ ਸਿੰਘ ਸੋਫਤੀ ਜਾਤ ਪਹਿਲਾ ਭਾਈ ਦਇਆ ਸਿੰਘ ਜੀ ਲਾਹੌਰ ਸੋਫਤੀ ਇਹਨਾਂ ਦਾ ਗੋਤ ਹੈ ਖੱਤਰੀ ਜਾਤੀ ਵਿੱਚੋਂ ਨੇ ਬਸਤ ਲਾਹੌਰ ਹੁਤੇ ਪਖਿਆਤ ਇਹ ਸਭ ਤੋਂ ਪਹਿਲਾਂ ਆਏ ਨੇ ਇਸ ਲਾਹੌਰ ਦੇ ਰਹਿਣ ਵਾਲੇ ਸੀ ਇਸ ਦੇਣ ਵਾਸਤੇ ਦੂਜੇ ਧਰਮ ਸਿੰਘ ਹਸਤਨਾਪੁਰ ਵਾਸੀ ਦੂਜਾ ਸੀਗਾ ਹਸਤਨਾਪੁਰ ਦਾ ਭਾਈ ਧਰਮ ਸਿੰਘ ਉਹ ਤੋਂ ਜੱਟ ਸਿਵ ਜਟੋ ਪ੍ਰਕਾਸ਼ੀ ਇਹ ਜੱਟ ਦਾ ਵੰਸ਼ੀਏ ਦਾ ਧੰਨਾ ਦਾ ਤੰਨੇ ਜੱਟ ਦਾ ਜੋ ਪਰਿਵਾਰ ਹੈ ਉਸ ਵੰਸ਼ ਵਿੱਚ ਕਹਿੰਦੇ ਦਾ ਜਨਮ ਹੋਇਆ ਤੀਜੇ ਮੋਹਕਮ ਸਿੰਘ ਦਵਾਰਕਾ ਜਾਇਓ ਦੂਜੇ ਤੀਜੇ ਸੇ ਭਾਈ ਮੋਹਕਮ ਸਿੰਘ ਦਵਾਰਕਾ ਤੋਂ ਆਏ ਨਾਮਦੇਵ ਅਵਤਾਰ ਸੋ ਆਇਓ ਇਹ ਸਮਝੋ ਨਾਮਦੇਵ ਜੀ ਦੀ ਵੰਸ਼ ਵਿੱਚ ਛੀਮਬੇ ਸਨ ਚੌਥੇ ਨਾਈ ਸਾਹਿਬ ਸਿੰਘ ਜੋ ਚੌਥੇ ਨਾਈ ਬਰਾਦਰੀ ਚੋਂ ਭਾਈ ਸਾਹਿਬ ਸਿੰਘ ਹੀ ਹੋਏ ਨੇ ਸੈਨ ਭਗਤ ਜਹ ਰਹਤੇ ਸੋ ਜੋ ਸੈਨ ਦਾਈ ਦਾ ਪਰਿਵਾਰ ਹੈ ਭਗਤ ਸੈਨ ਦਾਈ ਦੀ ਬਾਣੀ ਗੁਰਬਾਣੀ ਵਿੱਚ ਆਉਂਦੀ ਹੈ ਪੰਜਮ ਹਿੰਮਤ ਸਿੰਘ ਚੀਵਰ ਕਹੀਏ ਪੰਜਵੇਂ ਭਾਈ ਹਿੰਮਤ ਨੇ ਝੀਵਰ ਜਾਤੀ ਚ ਹੋਏ ਨੇ ਪੰਜ ਪੁਝੰਗੀ ਪੰਜ ਜਾਤ ਲਹੀ ਹੈ ਇਹ ਪੰਜਾਂ ਜਾਤਾਂ ਜੋ ਪੰਜ ਸਿੰਘ ਚੁਣੇ ਮਹਾਰਾਜ ਸਤੇ ਪਾਸ਼ਾ ਜੀ ਦੇ ਕੋਲ ਆਏ ਸੀਸ ਦੇਣ ਵਾਸਤੇ ਪਾਹਲ ਖੰਡੇ ਤਿਆਰ ਕਰਵਾਈ ਖੰਡੇ ਵੀ ਪਾਹਲ ਤਿਆਰ ਕਰਕੇ ਜਲ ਮਦ ਆਣ ਮਠਾਈ ਪਾਈ ਮਾਤਾ ਜੀ ਨੇ ਮਠਾਕ ਪਤਾਸੇ ਪਾਏ ਇਹ ਮਦ ਰਾਖੀ ਕਰਦ ਗਡਾਈ ਉਹਦੇ ਵਿੱਚ ਕਰਦ ਇਹ ਹੁਣ ਤਾਂ ਮਰਿਆਦਾ ਹੀ ਬਦਲੀ ਜਾਂਦੇ ਆ ਪਹਿਲੀ ਮਰਿਆਦਾ ਖਾਲਸਾ ਜੀ ਜਦੋਂ ਅੰਮ੍ਰਿਤ ਛਕਾnde ਪੰਜ ਪਿਆਰੇ ਸੱਦੇ ਹੱਥ ਵਿੱਚ ਖੰਡਾ ਤੇ ਖੱਬੇ 'ਚ ਕਿਰਪਾਨ ਉਹ ਵੀ ਬਾਟੇ ਦੇ ਵਿੱਚ ਰੱਖੀ ਜਾਂਦੀ ਸੀਗੀ ਤਖਤਾਂ ਤੇ ਅਜੇ ਵੀ ਮਰਜ਼ਾਦਾ ਹੈ ਪਰ ਆਮ ਜਦੋਂ ਅਸੀਂ ਪੰਜਾਬ ਪਿਆਰਾਂ ਦੇ ਨਵੇਂ-ਨਵੇਂ ਸਿੰਘਾਂ ਨੂੰ ਲਾਉਂਦੇ ਆ ਨਾ ਉਹਨਾਂ ਨੂੰ ਬਹੁਤ ਏ ਮਰਿਆਦਾ ਪਤਾ ਨਹੀਂ ਹੁੰਦਾ ਢਿੱਲ ਵਰਤ ਆ ਜਾਂਦੇ ਖੰਡੇ ਦੇ ਨਾਲ ਉਹ ਕਿਰਪਾਨ ਵੀ ਸੱਚੇ ਪਾਤਸ਼ਾਹ ਜੀ ਨੇ ਸ਼ਕਤੀ ਸਰੂਪ ਜਿਹੜੀ ਹੈ ਉਹ ਬਾਟੇ ਦੇ ਵਿੱਚ ਰੱਖੀ ਚੋਟੀ ਕਿਰਪਾਨ ਹਾਂਜੀ ਸਤਗੁਰ ਰਾਖੀ ਕਰਦ ਧਾਰੇ ਦਾਏ ਔਰ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਕਰਦ ਦਾ ਜਿਹੜਾ ਧਾਰ ਵਾਲਾ ਪਾਸਾ ਹੈ ਨਾ ਆਪਣੇ ਪਰ ਲੱਖਿਆ ਤੇ ਖੰਡਾ ਫੇਰਿਆ ਹੈ ਦੁਹਰਾ ਸ੍ਰੀ ਸਤਗੁਰ ਸਤ ਨਾਮ ਰਹਿਓ ਕਰਤਾ ਪੁਰਖ ਉਚਾਰ ਔਰ ਇਹ ਮੂਲ ਮੰਤਰ ਦਾ ਜਾਪ ਜੋ ਮੂਲ ਮੰਤਰ ਹੈ ਕੋ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੰਗੁਰ ਪ੍ਰਸਾਦ ਜਪ ਆਦ ਸਤ ਜੁਗਤ ਸੱਚ ਹੈ ਵੀ ਸਤ ਨਾਨਕ ਹੋਸੀ ਵੀ ਸੱਚ ਪਹਿਲਾਂ ਇਹ ਮਰਜ਼ਾਦਾ ਸੀ ਜਦੋਂ ਚੋਲੇ ਦਿੰਦੇ ਸੀਗੇ ਅੱਜ ਕੱਲ ਤੇ ਆਪਾਂ ਫਤਈ ਬੁਲਾਉਂਦੇ ਆ ਨਾ ਇੱਕ ਓਮਕਾਰ ਇਹ ਮੂਲ ਮੰਤਰ ਨਹੀਂ ਜਪਾਉਂਦੇ ਪ੍ਰਾਤਨ ਮਰਜ਼ਾਦਾ ਸੀ ਵੀ ਜਿਹਨੂੰ ਅਮਰ ਦੇਣਾ ਉਹਦੇ ਅਮਰ ਦੇ ਕੇ ਜਦੋਂ ਕਹਿਣਾ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਨਾਲ ਬੋਲਣਾ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਇੱਕ ਵਾਰੀ ਦੂਜਾ ਚੁੜਾ ਦੇਣਾ ਫਿਰ ਨਾਨਕ ਹੋਸੀ ਵੀ ਸੱਚ ਤੱਕ ਫਿਰ ਤੀਜਾ ਚੁੜਾ ਪੰਜ ਚੁੜੇ ਇਦਾਂ ਦੇ ਕੇ ਪੰਜ ਵਾਰੀ ਮੂਲ ਮੰਤਰ ਜਾਂ ਫਿਰ ਨੇਤਰਾਂ 'ਚ ਫਿਰ ਕੇਸਾਂ 'ਚ ਇਹ ਮਰਜ਼ਾਦਾ ਸੀਗੀ ਸੋ ਉਹ ਭਾਈ ਰਤਨ ਸਿੰਘ ਦੀ ਪੁਰਾਣੀ ਮਰਜ਼ਾਦਾ ਜਿਹੜੀ ਸੀ ਉਹ ਲਿਖ ਰਹੇ ਨੇ ਹਾਂਜੀ ਅਕਾਲ ਅਕਾਲ ਹੈ ਜਾਪ ਕਰ ਤੋਰੀ ਕਿਰਪਾ ਨਿਜ ਧਾਰ ਅਕਾਲ ਅਕਾਲ ਦਾ ਜਾਪ ਸਤਿ ਸ੍ਰੀ ਅਕਾਲ ਦਾ ਜਾਪ ਕਰਨਾ ਖਾਲਸੇ ਨੂੰ ਦੱਸਿਆ ਅਮਰਤ ਵੇਲੇ ਉੱਠ ਕੇ ਸਿੰਘ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦਾ ਜਕਾਰਾ ਗਜਾਵੇ ਇਹ ਮਰਜ਼ਾਦਾ ਹੁਣ ਕਿਸੇ ਨੂੰ ਨਹੀਂ ਪਤਾ ਸਭ ਤੋਂ ਪਹਿਲਾਂ ਜਦੋਂ ਸਵੇਰੇ ਉੱਠੇ ਤੇ ਐਸਾ ਜਕਾਰਾ ਵੀ ਜਿੱਥੋਂ ਤੱਕ ਆਵਾਜ਼ ਜਾਂਦੀ ਪਗਲੇ ਸੁੱਤੇ ਜਾਗ ਪਹਿਣ ਵੀ ਸਿੰਘ ਤਿਆਰ ਪਰ ਤਿਆਰ ਹੋ ਗਿਆ ਇਹ ਮਰਿਆਦਾ ਸੀ ਹਾਂਜੀ ਜਾਓ ਭਈ ਪ੍ਰਥਮ ਪਗਉਤੀ ਵਾਰ ਜੋ ਪੌੜੀ ਜੋ ਪਹਿਲੀ ਪੌੜੀ ਹੈ ਪਿਰ ਚੰਡੀ ਦੀ ਵਾਰ ਦੀ ਇਹ ਅਰਦਾਸ ਵਿੱਚ ਪੜੀ ਜਾਂਦੀ ਪ੍ਰਥਮ ਭਗਉਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ ਇਹ ਪੜੀ ਹੈ ਸਤਿਗੁਰਾਂ ਨੇ ਪੜ ਪ੍ਰਥਮ ਆਪ ਸਤਿਗੁਰ ਜੋੜੀ ਇਹ ਮਹਾਰਾਜ ਨੇ ਆਪ ਉਚਾਰਨ ਕੀਤੀ ਹੈ ਕਰਗੀਦਰ ਬਾਦਸ਼ਾਹ ਜੀ ਦੀ ਸ੍ਰੀ ਮੁਖਵਾਕ ਬਾਣੀ ਹੈ ਨੌ ਬਾਦਸ਼ਾਹੀਆਂ ਲਿਓ ਧਿਆਏ ਨੌ ਬਾਦਸ਼ਾਹੀਆਂ ਤੇਗ ਬਹਾਦਰ ਸਿਮਰਿਆ ਕਰ ਨੌਨ ਦਿਆ ਬਤਾਏ ਸਭ ਥਾਂ ਹੀ ਹੋਏ ਸਾਰੇ ਨੌ ਗੁਰੂਆਂ ਨੂੰ ਯਾਦ ਕੀਤਾ ਹੈ ਆਪ ਦਸਮਨ ਪਰ ਹੋਈ ਸਹਾਈ ਦਸਵੇਂ ਪਾਸ਼ਣ ਆਖੇ اے ਕਾਲਪੁਰਖ ਜੀ ਹੁਣ ਮੇਰੇ ਉੱਤੇ ਵੀ ਕਿਰਪਾ ਕਰਿਆ ਜੇ ਸਹਾਈ ਹੋਇਆ ਜੇ ਬਹੁਤ ਸਵਈਏ 32 ਉਚਾਰੇ ਫਿਰ 32 ਸਵਈਏ ਜਿਹੜੇ ਸ਼ਰਾਬ ਗਸੁੱਧ ਸਮੂਹ ਸਿਧਾਨ ਕੇ ਤੇ ਫਿਰ ਦੀਨਨ ਕੀ ਬਰਤਪਾਲ ਵਾਲੇ ਸਵਈਏ ਤੇ ਸਤ ਸਦਾਵ ਸਰੂਪ ਸਤ ਮਿਰਤ ਇਹ ਸਾਰੇ ਸਵਈਏ ਬੜੇ ਹਨ ਸ੍ਰੀ ਸਤਗੁਰ ਸ੍ਰੀ ਮੁਖੋ ਸਵਾਰੇ ਮਨ ਆਪਣੇ ਮੁਖ ਤੋਂ 210 ਦੀ ਬਾਣੀ ਪੜੀ ਜਾਂਦੇ ਨੇ ਤੇਜ ਤੇਜ ਜੋ ਚੰਡੀ ਬਾਣੀ ਆ ਦੇਖੋ ਨਾ ਸਾਧ ਸੰਗਤ ਜੀ ਅੱਜਕੱਲ ਕਹਿੰਦੇ ਆ ਵੀ ਗੁਰੂ ਰਣ ਸਾਹਿਬ ਦੀ ਬਾਣੀ ਨਾਲ ਅਰਸ਼ ਗਾਇਆ ਕਰਾਂਗੇ ਦਸਮ ਦੀ ਬਾਣੀ ਨਹੀਂ ਪੜ੍ਹਣੀ ਪਰ ਪੁਰਾਣੇ ਗ੍ਰੰਥ ਹੁਣ ਭਾਈ ਮੁਤਾਬ ਸਿੰਘ ਦਾ ਪੋਤਰਾ ਲਿਖ ਰਿਹਾ ਹੁਣ ਮੁਤਾਬ ਸਿੰਘ ਦੀ ਗੱਲ ਮੰਨੀਏ ਕਿਨਾਂ ਦੀ ਮੰਨੀਏ ਅਸੀਂ ਭਾਈ ਮੁਤਾਬ ਸਿੰਘ ਕੌਣ ਆ ਜਿਹਨੇ ਮਸੇ ਲੰਗੜ ਦਾ ਸਿਰ ਵਢਿਆ ਉਹਦੇ ਪੋਤਰੇ ਭਾਈ ਰਤਨ ਸਿੰਘ ਹੀ ਲਿਖ ਰਹੇ ਆ ਤੇਜ ਤੇਜ ਜੋ ਚੰਡੀ ਬਾਣੀ ਜਿਹੜੀ ਵੀਰਸ ਵਾਲੀ ਬਾਣੀ ਹੈ ਤੇਜਸਵੀ ਬਾਣੀ ਹੈ ਉਹ 사ਤਗੁਰੂ ਜੀ ਪੜ ਰਹੇ ਨੇ ਸਉ ਪਾਹਲ ਇਹ ਮੱਦੇ ਮੱਧਾ ਠਾਣੀ ਉਹ ਅਮਰਤ ਦੇ ਵਿੱਚ ਪੜੀ ਹੈ ਬਾਣੀ ਤਾਂ ਕਿ ਸਿੰਘਾਂ 'ਚ ਵੀਰ ਰਸ ਆ ਜਾਵੇ ਤੇ ਇੱਥੇ ਸਵਈਆ ਵੀ ਤਿਰਭੰਗੀ ਚੰਦ ਲਿਖਿਆ ਅਖਰਖੰਡ ਬਿਹੰਦੰ ਘਰਦਲ